ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ welcome ਤੁਹਾਡੇ ਆਪਣੇ YouTube channel Pangu blog ਦੇ ਉੱਪਰ। ਅੱਜ ਮੈਂ ਜਿਹੜਾ ਗਾ ਘਰੇ ਸੀ ਅੱਜ ਵੀ, ਕਿਉਂਕਿ ਮੈਨੂੰ ਅੱਜ ਵੀ ਛੁੱਟੀ ਸੀਗੀ, ਕੱਲ੍ਹ ਵੀ ਤੇ ਪਰਸੋਂ ਵੀ ਛੁੱਟੀ ਸੀਗੀ। ਪਰਸੋਂ ਵੈਸੇ ਕਾਲਜ ਜਾਣਾ ਸੀ, ਤਿੰਨ ਛੁੱਟੀਆਂ ਸੀਗੀਆਂ ਮੈਨੂੰ ਵੈਸੇ ਤਾਂ। ਚਲੋ ਮੰਡੇ ਨੂੰ ਕਾਲਜ ਜਾਣਾ ਸੀ, ਫਿਰ ਆਹ ਦੋ ਦਿਨ ਦੇ ਟਿਊਜ਼ਡੇ ਐਂਡ ਵੈਡਨਸਡੇ ਮੈਨੂੰ ਪੂਰੀ ਛੁੱਟੀ ਸੀਗੀ। ਕੱਲ੍ਹ ਸ਼ੋਪਿੰਗ ਕਰਨ ਚਲੇ ਗਏ ਸੀ ਤੇ ਅੱਜ ਅਸੀਂ ਘਰੇ। ਅੱਜ ਮੈਂ ਕਰਨੀ ਹੈਗੀ ਡੀਪ ਸੌਰੀ ਡੀਪ ਕਲੀਨਿੰਗ, ਕਿਉਂਕਿ ਕੱਲ੍ਹ ਨੂੰ ਫਿਰ ਇੰਸਪੈਕਸ਼ਨ ਵਾਲਿਆਂ ਨੇ ਆਉਣਾ ਗਾ ਇੱਥੇ ਘਰ, ਮਤਲਬ ਦੇਖਣ ਆਉਂਦੇ ਨੇ। ਇਹ ਨਹੀਂ ਹੈਗਾ ਵੀ ਆਪਾਂ ਘਰ ਲੈ ਲਿਆ ਜਾਂ ਉਹਦੇ ਵਿੱਚ ਰਹਿ ਰਹੇ ਆਂਗੇ ਤਾਂ ਉਹਨੂੰ ਕੋਈ ਚੈੱਕ ਕਰਨ ਨਹੀਂ ਆਊਗਾ ਵੀ ਆਪਾਂ ਉਹਨੂੰ ਕਿੱਦਾਂ ਰੱਖ ਰਹੇ ਹਾਂਗੇ। ਇੱਥੇ ਮਤਲਬ ਘਰਾਂ ਦੀ ਚੈਕਿੰਗ ਹੁੰਦੀ ਹੁੰਦੀ ਹੈਗੀ ਹੈ ਨਾ, ਉਹਨੂੰ ਦੇਖਣ ਆਉਂਦੇ ਨੇਗੇ, ਇੰਸਪੈਕਸ਼ਨ ਕਰਦੇ ਆ ਉਹ ਵੀ ਜਿਹੜਾ ਘਰ ਆ ਉਹ ਇਹਨਾਂ ਨੇ ਕਿਵੇਂ ਰੱਖਿਆ ਹੋਇਆ ਗਾ। ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਇੰਡੀਆ 'ਚ ਨਾ ਆਪਾਂ ਆਪਦੇ ਘਰ ਨੂੰ ਕਲੀਨ ਰੱਖੀਏ ਜਾਂ ਨਾ ਰੱਖੀਏ, ਨਹੀਂ, ਇੱਥੇ ਬਟ ਕਲੀਨ ਰੱਖਣਾ ਜ਼ਰੂਰੀ ਹੈਗਾ। ਸੋ ਉਹਦੇ ਰਿਗਾਰਡਿੰਗ ਮੈਂ ਅੱਜ ਜਿਹੜੀ ਕਲੀਨਿੰਗ ਕਰਨੀ ਹੈਗੀ। ਵੈਸੇ ਤਾਂ ਮੈਂ ਕਲੀਨ ਕਰਕੇ ਹੀ ਰੱਖਦੀ ਹੁੰਦੀ ਹੈਗੀ, ਐਡਾ ਕੋਈ ਇਸ਼ੂ ਨਹੀਂ ਆਇਆ ਕਦੇ, ਕਿਉਂਕਿ ਮੈਂ ਡੇਲੀ ਵਾਂਗੂ ਹੀ ਕਰਦੀ ਹਾਂ ਕਲੀਨਿੰਗ। ਇੱਥੇ ਪਤਾ ਕੀ ਆ ਵੀ ਜਿਵੇਂ ਆਹ ਕੰਧਾਂ ਨੇ ਜਿਹੜੀਆਂ ਵੀ, ਜਿੰਨੀਆਂ ਵੀ ਵਾਲਸ ਨੇ, ਇਹਨਾਂ ਨੂੰ ਆਪਾਂ ਨੇ ਕਲੀਨ ਰੱਖਣਾ ਹੁੰਦਾ, ਕੋਈ ਵੀ ਇਹਦੇ ਉੱਤੇ ਮਾਰਕ ਨਹੀਂ ਹੋਣਾ ਚਾਹੀਦਾ ਇੱਦਾਂ ਕਰਕੇ, ਅਤੇ ਕੋਈ ਵੀ ਮਤਲਬ ਜਿਵੇਂ ਆਪਾਂ ਪਾਣੀ ਦਾ ਦਾਗ ਵੀ ਪੈ ਜਾਂਦਾ, ਉਹ ਵੀ ਨਹੀਂ ਹੋਣਾ ਚਾਹੀਦਾ। ਇੱਥੇ ਹਰ ਇੱਕ ਚੀਜ਼ ਬਹੁਤ ਹੀ ਮਤਲਬ ਧਿਆਨ ਨਾਲ ਦੇਖਦੇ ਨੇਗੇ ਅਤੇ ਪੂਰਾ ਡੀਪਲੀ ਚੈੱਕ ਹੁੰਦਾ ਗਾ ਉਹ। ਚਲੋ ਫਿਰ ਅੱਜ ਆਪਾਂ ਕਰਾਂਗੇ ਉਹ ਕਲੀਨਿੰਗ। ਪਹਿਲਾਂ ਮੈਂ ਸਭ ਤੋਂ ਪਹਿਲਾਂ ਕੱਪੜੇ ਪਾ ਦੇਵਾਂ ਮਸ਼ੀਨ 'ਚ। ਮੈਂ ਕਿਹਾ ਵੀ ਪਹਿਲਾਂ ਕੱਪੜਿਆਂ ਦਾ ਨਿਬੇੜਾਂ, ਕਿਉਂਕਿ ਕੱਲ੍ਹ ਨਹੀਂ ਧੋਤੇ ਗਏ। ਕੱਲ੍ਹ ਪਤਾ ਕੱਲ੍ਹ ਅਸੀਂ ਹਾਂ ਚਲੇ ਗਏ ਸੀ, ਤਾਂ ਕਰਕੇ ਹੀ ਨਹੀਂ ਧੋਤੇ ਗਏ ਸੀਗੇ। ਸੋ ਫਿਰ ਹੁਣ ਮੈਂ ਲੱਗਦੀ ਹਾਂ ਕੱਪੜੇ ਪਾਉਣ। ਐਡਾ ਵੱਡਾ ਟੱਬ ਹੈ ਕੱਪੜਿਆਂ ਦਾ ਜਿਹੜਾ ਮੈਂ ਪਾਉਣਾ ਹੈ ਮਸ਼ੀਨ 'ਚ, ਦੋ ਵਾਰੀਆਂ 'ਚ ਧੋਣੇ ਪੈਣੇ ਨੇ ਇਹ। ਕੁਛ ਕੁ ਕਲੀਨਿੰਗ ਕਰਤੀ, ਕੁਛ ਕੁ ਰਹਿ ਗਈ। ਫਿਰ ਮੈਂ ਸੋਚਿਆ ਵੀ ਪਹਿਲਾਂ ਰੋਟੀ ਖਾ ਲਾਂ, ਕਿਉਂਕਿ ਗਿਆਰਾਂ ਵੱਜ ਗਏ, ਅਤੇ ਰੋਟੀ ਖਾ ਕੇ ਪਹਿਲਾਂ ਕੱਪੜੇ ਸੁੱਕਣੇ ਪਾਉਂਗੀ, ਕਿਉਂਕਿ ਮਸ਼ੀਨ ਹੈ ਜਿਹੜੀ ਉਹ ਬੰਦ ਹੋ ਗਈ। ਫਿਰ ਦੁਬਾਰਾ ਜਿਹੜੀ ਰਹਿੰਦੀ ਹੈ ਕਲੀਨਿੰਗ ਉਹ ਕਰ ਦੂੰਗੀ। ਪਹਿਲਾਂ ਰੋਟੀ ਖਾ ਲਈਏ। ਮੈਂ ਕਿਹਾ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਹੁਣ ਕੱਪੜੇ ਵੀ ਕੱਢ ਦੇਵਾਂ, ਇਹ ਸੁੱਕਣੇ ਪਾਉਣੇ ਨੇ ਦੂਸਰੇ, ਹਜੇ ਇੱਕ ਰਾਊਂਡ ਹੋਰ ਹੈਗਾ, ਉਹ ਧੋਣੇ ਨੇਗੇ। ਇੱਥੇ ਮੈਂ ਲੱਗੀ ਸੀ ਕਿ ਬਾਹਰ ਕੱਪੜੇ ਸੁੱਕਣੇ ਪਾਉਣ, ਕਿਉਂਕਿ ਕੱਲ੍ਹ ਦਾ ਮੌਸਮ ਬਹੁਤ ਜ਼ਿਆਦਾ ਵਧੀਆ, ਕੱਲ੍ਹ ਵੀ ਪੂਰੀ ਧੁੱਪ ਸੀਗੀ ਅਤੇ ਅੱਜ ਵੀ। ਪਹਿਲਾਂ ਦੋ ਤਿੰਨ ਦਿਨ ਮੀਂਹ ਜ਼ਿਆਦਾ ਪੈਂਦਾ ਰਿਹਾ, ਇਸ ਕਰਕੇ ਅੰਦਰ ਹੀ ਸੁਕਾਉਣੇ ਪੈਂਦੇ ਸੀ। ਸੋਰੀ, ਪੂਰਾ ਵੀਕ ਹੀ ਮੀਂਹ ਪੈਂਦਾ ਰਿਹਾ ਸੀਗਾ ਅਤੇ ਆਹ ਵੀਕ ਬਹੁਤ ਸੋਹਣਾ ਲੱਗ ਰਿਹਾ ਹੈਗਾ। ਪੂਰਾ ਇਨਵਾਇਰਨਮੈਂਟ ਹੈ ਜਿਹੜਾ ਉਹ ਕਲੀਨ ਹੈ, ਬਲਿਊ ਬਲਿਊ ਹੋਇਆ ਪਿਆ ਸਕਾਈ, ਅਤੇ ਧੁੱਪ ਦੇਖੋ ਕਿੰਨੀ ਡਾਰਕ ਡਾਰਕ ਨਿਕਲੀ ਹੋਈ ਹੈਗੀ। ਮੈਨੂੰ ਤਾਂ ਹੀ ਕਰਕੇ ਐਂ ਹੋ ਗਿਆ ਵੀ ਚਲੋ ਬਾਹਰ ਸੁਕਾ ਲਾਂ ਕੱਪੜੇ, ਵੀ ਫਟਾਫਟ ਬਾਹਰ ਪਾ ਦਾਂ। ਪਹਿਲਾਂ ਮੈਂ ਇੱਕ ਪੰਜਾਬੀ ਸੂਟ ਸੀਗਾ ਜਿਹੜਾ ਉਹ ਪਹਿਲਾਂ ਜਿਹੜਾ ਹੈਗਾ ਹੈਂਡ ਬਾਏ ਹੈਂਡ ਧੋਤਾ ਸੀਗਾ, ਅਤੇ ਕਿਉਂਕਿ ਵੀ ਉਹ ਫਿਰ ਮੈਂ ਮਸ਼ੀਨ 'ਚ ਕਦੇ ਨਹੀਂ ਪਾਉਂਦੀ ਹੁੰਦੀ, ਜਿੱਦਾਂ ਕਿ ਮੈਂ ਉਹ ਪਹਿਲਾਂ ਵੀਡੀਓ ਸ਼ੇਅਰ ਕੀਤੀ ਹੈ ਨਾ ਵੀ ਮੈਂ ਕਿੱਦਾਂ ਜਿਹੜੇ ਪੰਜਾਬੀ ਸੂਟ ਨੇ ਉਹਨਾਂ ਨੂੰ ਘਰੇ ਹੀ ਡਰਾਈ ਕਲੀਨ ਕਰਦੀ ਹੁੰਦੀ ਹਾਂ। ਮੈਂ ਉਹ ਬਸ ਉੱਦਾਂ ਧੋਤਾ ਸੀਗਾ ਅਤੇ ਇੱਕ ਜੀਨ ਸੀਗੀ, ਉਹਦੇ ਨਾਲ ਜੀਨ ਦਾ ਥੋੜ੍ਹਾ ਜਿਹਾ ਰੰਗ ਜਿਹਾ ਨਿਕਲਦਾ ਸੀਗਾ, ਮੈਂ ਤਾਂ ਕਰਕੇ ਨਹੀਂ ਸੀ ਸਾਰੇ ਕੱਪੜਿਆਂ ਦੇ ਨਾਲ ਪਾਈ। ਇਸ ਕਰਕੇ ਮੈਂ ਇਹ ਜਿਹੜੇ ਬਾਕੀ ਦੇ ਕੱਪੜੇ ਧੋਤੇ ਸੀ, ਹੁਣ ਮੈਂ ਉਹਨਾਂ ਨੂੰ ਸੁੱਕਣੇ ਲੱਗ ਗਈ ਸੀਗੀ ਪਾਉਣ। ਆਹ ਤਾਂ ਕੱਪੜੇ ਹੀ ਬਹੁਤ ਜ਼ਿਆਦਾ ਸੀਗੇ ਐਨੇ, ਹਾਲੇ ਮਸ਼ੀਨ 'ਚ ਹੋਰ ਪਾ ਕੇ ਆਈ ਹਾਂ ਅਤੇ ਇਹਨਾਂ ਨਾਲ ਹੀ ਮੈਨੂੰ ਲੱਗਦਾ ਦੋਨੇ ਤਾਰਾਂ ਨੇ ਜਿਹੜੀਆਂ ਉਹ ਫੁੱਲ ਹੋ ਜਾਣਗੀਆਂ, ਅਤੇ ਬਾਕੀ ਦੇ ਕੱਪੜੇ ਫਿਰ ਜਿਹੜੇ ਵਿੱਚੋਂ ਵਿੱਚੋਂ ਸੁੱਕੀ ਜਾਣਗੇ, ਨਾਲ ਦੀ ਨਾਲ ਲਾਹ ਕੇ ਰੱਖੀ ਜਾਊਂਗੀ। ਇੱਦਾਂ ਹੀ ਕਰਨਾ ਪੈਣਾ, ਕਿਉਂਕਿ ਮੇ ਵੀ ਸਾਰੇ ਕੱਪੜਿਆਂ ਨਾਲ ਹੀ ਇਹ ਤਾਂ ਫੁੱਲ ਹੋ ਜਾਣਗੀਆਂ, ਦੂਜੇ ਕੱਪੜੇ ਪਾਉਣ ਨੂੰ ਜਗ੍ਹਾ ਹੀ ਨਹੀਂ ਬਚਣੀ। ਇਸ ਕਰਕੇ ਬਿਲਕੁਲ ਹੀ ਫੁੱਲ ਹੋ ਗਈਆਂ ਸੀ, ਕਿਉਂਕਿ ਕੱਪੜੇ ਪਵਿੱਤਰ ਦੇ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਇੱਕ ਕੱਲ੍ਹ ਧੋਤੇ ਨਹੀਂ ਸੀਗੇ ਤਾਂ ਕਰਕੇ ਵੀ ਜ਼ਿਆਦਾ ਹੋ ਗਏ। ਕੁਛ ਪਵਿੱਤਰ ਦੇ ਤੁਹਾਨੂੰ ਪਤਾ ਹੈ ਵੀ ਉਹ ਰਾਤ ਨੂੰ ਦੋ ਤਿੰਨ ਸੂਟ ਕਰ ਦਿੰਦੀ ਹੈਗੀ, ਕਿਉਂਕਿ ਉਹ ਕਈ ਵਾਰੀ ਦੁੱਧ ਵਗੈਰਾ ਕੱਢ ਲੈਂਦੀ ਹੈ, ਫਿਰ ਮੈਂ ਉਹਦਾ ਚੇਂਜ ਕਰ ਦਿੰਦੀ ਹੁੰਦੀ ਹੈਗੀ ਵੀ ਜੇ ਥੋੜ੍ਹਾ ਜਿਹਾ ਵੀ ਮੈਨੂੰ ਲੱਗੇ ਵੀ ਗਿੱਲਾ ਹੋ ਗਿਆ, ਕਿਉਂਕਿ ਠੰਡ ਜ਼ਿਆਦਾ ਹੈਗੀ ਤਾਂ ਕਰਕੇ। ਵੈਸੇ ਵੀ ਮੈਨੂੰ ਐਂ ਹੁੰਦਾ ਗਾ ਵੀ ਚਲੋ ਚੇਂਜ ਹੀ ਕਰ ਦਿੰਦੀ ਹਾਂ। ਕੱਪੜੇ ਸੁੱਕਣੇ ਪਾ ਕੇ ਮੈਂ ਆ ਗਈ, ਬਸ ਥੋੜ੍ਹੇ ਜਿਹੇ ਭਾਂਡੇ ਨੇ ਇਹ ਮਾਂਜਦਾ ਅਤੇ ਥੋੜ੍ਹੀ ਜਿਹੀ ਕਿਚਨ ਦੀ ਕਲੀਨਿੰਗ ਰਹਿੰਦੀ ਉਹ ਕਰਕੇ ਫਿਰ ਦੇਖਦੀ ਹਾਂ ਮੈਂ ਕੋਈ ਹੋਰ ਕੰਮ ਸਟਾਰਟ ਕਰੂੰਗੀ। ਇੱਥੇ ਮੈਂ ਲੱਗ ਗਈ ਸੀ ਕਿ ਆਪਦੀ ਸ਼ਰਟ ਦੇ ਜਿਹੜੇ ਨੇਗੇ ਕਾਜ ਜਿਹੇ ਠੀਕ ਕਰਨ, ਕਿਉਂਕਿ ਬਟਨ ਇਹਦੇ ਉਹਦੀ ਓਪਨ ਹੋ ਜਾਂਦੇ ਸੀਗੇ। ਮੈਂ ਇੱਕੋ ਵਾਰੀ ਵੇਅਰ ਕੀਤੀ ਸੀਗੀ, ਪਤਾ ਨਹੀਂ ਇਹਦੇ ਕਿਉਂ ਇੰਨੇ ਜ਼ਿਆਦਾ ਲੂਜ਼ ਜਿਹੇ ਹੋ ਗਏ ਹੈਗੇ ਕਾਜ। ਮੈਂ ਸੋਚਿਆ ਵੀ ਅੱਜ ਮੈਂ ਫ੍ਰੀ ਹਾਂ, ਥੋੜ੍ਹਾ ਜਿਹਾ ਟਾਈਮ ਵੀ ਇਹ ਵੀ ਕਰੇ ਮੈਂ ਕੱਢੀ ਨੂੰ ਤਾਂ ਇਹ ਬਹੁਤ ਦਿਨ ਹੋ ਗਏ ਠੀਕ ਕਰਨ ਦੇ ਲਈ, ਬਾਹਰ ਕੱਢ ਕੇ ਰੱਖਤੀ ਸੀ ਵੀ ਚਲੋ ਕਰੂੰਗੀ ਕਰੂੰਗੀ, ਟਾਈਮ ਹੀ ਨਹੀਂ ਸੀ ਲੱਗਦਾ। ਇਸ ਕਰਕੇ ਫਿਰ ਅੱਜ ਮੈਂ ਕਿਹਾ ਵੀ ਚੱਲ ਇਹਨੂੰ ਠੀਕ ਕਰਾਂ ਪਹਿਲਾਂ। ਸਾਰੇ ਦੇ ਸਾਰੇ ਕਾਜ ਇਹਦੇ ਠੀਕ ਕਰਨ ਵਾਲੇ ਸੀਗੇ। ਮਤਲਬ ਇਹ ਥੋੜ੍ਹਾ ਜਿਹਾ ਤਾਂ ਹੈਗੇ ਸੀਗੇ ਸਟ੍ਰੈਚੇਬਲ, ਤਾਂ ਕਰਕੇ ਫਿਰ ਲੱਗਦਾ ਇਹ ਕੱਪੜਾ ਪਤਾ ਨਹੀਂ ਕਿਵੇਂ ਦਾ ਸੀ, ਸਟ੍ਰੈਚੇਬਲ ਜਿਹਾ ਸੀਗਾ, ਉਹਦੇ ਕਰਕੇ ਮੇਬੀ ਬਟਨ ਜਲਦੀ ਖੁੱਲ੍ਹੇ ਹੋ ਗਏ ਸੀਗੇ ਅਤੇ ਇਸ ਕਰਕੇ ਫਿਰ ਮੈਨੂੰ ਇਹ ਠੀਕ ਕਰਨੇ ਪਏ। ਨਾਲ ਦੀ ਰੀਲ ਵੀ ਨਹੀਂ ਸੀ ਮਿਲ ਰਹੀ ਇੱਥੇ, ਥੋੜ੍ਹੀ ਜਿਹੀ ਡਾਰਕ ਸੀਗੀ, ਫਿਰ ਮੈਂ ਉਹੀ ਲਗਾ ਲਿਆ। ਮੈਂ ਕਿਹਾ ਵੀ ਚੱਲ ਇੱਕ ਵਾਰੀ ਠੀਕ ਹੋ ਜਾਣਗੇ। ਅਤੇ ਫਿਰ ਮੈਂ ਫਾਈਨਲੀ ਇਹਨੂੰ ਸਾਰੇ ਨੂੰ ਜਿਹੜਾ ਹੈਗਾ ਵੀ ਠੀਕ ਕੀਤਾ। ਮੈਂ ਕਿਹਾ ਵੀ ਇਹਦੇ ਬਿਨਾਂ ਤਾਂ ਕੰਮ ਨਹੀਂ ਚੱਲਣਾ, ਕਿਉਂਕਿ ਇਹ ਸ਼ਰਟ ਮੇਰੀ ਲਿਆਂਦੀ ਨੂੰ ਦੋ ਸਾਲ ਹੋ ਗਏ, ਪਾਈ ਇੱਕ ਵਾਰੀ ਹੈਗੀ ਦੋ ਸਾਲਾਂ ਦੇ ਵਿੱਚ, ਤਾਂ ਕਰਕੇ ਬਸ ਸਿਰਫ ਬਟਨਾਂ ਦੀ ਵਜ੍ਹਾ ਕਰਕੇ ਹੀ ਪਈ ਸੀਗੀ, ਕਿਉਂਕਿ ਉਹ ਖੁੱਲ੍ਹਿਆਂ ਕਰਕੇ ਕਾਜ, ਬਸ ਇਹਦੇ ਕਰਕੇ। ਸਾਰੇ ਕਾਜ ਸੈੱਟ ਕਰਨ ਤੋਂ ਬਾਅਦ ਮੈਂ ਕਿਹਾ ਵੀ ਹੁਣ ਇਹਨਾਂ ਨੂੰ ਮੈਂ ਬੰਦ ਕਰਕੇ ਦੇਖ ਲਾਂਗੀ ਬਟਨ। ਸੂਈ ਮੈਂ ਸਾਂਭਤੀ ਰੀਲ ਦੇ ਵਿੱਚ ਵਾਪਸ, ਮੈਂ ਕਿਹਾ ਵੀ ਕਦੇ ਫੇਰ ਵੀ ਲੋੜ ਪੈ ਜਾਂਦੀ ਹੈਗੀ।
ਤੇ ਹੁਣ ਮੈਂ ਸਾਰੇ ਬਟਨ ਨੇ ਜਿਹੜੇ ਉਹ ਬੰਦ ਕਰ ਕਰਕੇ ਦੇਖੇ ਵੀ ਕੋਈ ਰਹਿ ਤਾਂ ਨਹੀਂ ਗਿਆ, ਵੀ ਜ਼ਿਆਦਾ ਖੁੱਲ੍ਹਾ ਰਹਿ ਗਿਆ ਹੋਵੇ ਕਿਤੇ, ਵੀ ਫੇਰ ਦੁਬਾਰਾ ਪੰਗਾ ਪਊਗਾ। ਤੇ ਆ ਦੇਖ, ਇਦਾਂ ਇਹ ਸਟ੍ਰੈਚੇਬਲ ਹੈਗੀ। ਸਾਰਾ ਕੰਮ ਨਿਬੇੜ ਕੇ, ਪੋਚੇ ਪੋਚੇ ਲਾ ਕੇ, ਕਲੀਨਿੰਗ ਦਾ ਸਾਰਾ ਡਨ ਕਰਨ ਤੋਂ ਬਾਅਦ ਮੈਂ ਨਹਾ ਲਈ ਸੀ। ਪਵਿੱਤਰ ਹਲੇ ਸੁੱਤੀ ਪਈ ਹੈਗੀ। ਫਿਰ ਮੈਂ ਚਾਹ ਬਣਾ ਲਈ, ਮੈਂ ਕਿਹਾ ਵੀ ਚੱਲ ਮੈਂ ਇੱਧਰ ਰੱਖਤੀ ਆ ਚਾਹ। ਤੇ ਬਾਕੀ ਇੰਨੇ ਮੈਂ ਕੱਪੜੇ ਬਾਹਰੋਂ ਲਾਹ ਲਏ ਜਿਹੜੇ ਸਵੇਰੇ ਸੁੱਕਣੇ ਪਾਏ ਸੀਗੇ, ਅੱਧੇ ਕੁ ਸੁੱਕ ਗਏ, ਅੱਧੇ ਕੁ ਰਹਿ ਗਏ। ਮੈਂ ਕਿਹਾ ਜਿੰਨੇ ਕੁ ਸੁੱਕੇ ਨੇਗੇ, ਇੰਨੇ ਚਾਹ ਥੋੜ੍ਹੀ ਜਿਹੀ ਠੰਡੀ ਹੋਊਗੀ, ਓਨੇ ਟਾਈਮ 'ਚ ਮੈਂ ਤੈਅ ਲਾ ਦਿੰਦੀ ਹੈਗੀ। ਆਹ ਦੇਖੀ, ਇੰਨੇ ਸਾਰੇ ਸੁੱਕ ਗਏ, ਮੈਂ ਤੁਹਾਨੂੰ ਦਿਖਾਉਂਦੀ। ਇੰਨੇ ਕੱਪੜੇ ਨੇ ਜਿਨ੍ਹਾਂ ਦੀ ਮੈਂ ਤੈਅ ਲਾਉਣੀ ਹੈਗੀ। ਇਹ ਸਾਰਿਆਂ ਦੀ ਤੈਅ ਲਾ ਕੇ ਰੱਖ ਦੂੰਗੀ, ਕਿਉਂਕਿ ਹਾਲੇ ਪਵਿੱਤਰ ਸੁੱਤੀ ਪਈ ਹੈਗੀ, ਤਾਂ ਕਰਕੇ ਚਲੋ ਮੈਂ ਕਿਹਾ ਵੀ ਕੰਮ ਨਿਬੇੜਦਾ। ਐਨੇ ਸਾਰੇ ਕੱਪੜਿਆਂ ਦੀ ਤੈਅ ਲਾਤੀ। ਆਹਾਂ ਸਾਰੇ ਸੀਗੇ ਹੈਂਗਰ ਤੇ ਟੰਗਣ ਵਾਲੇ ਸੀਗੇ ਕੋਟ ਵਗੈਰਾ, ਇਸ ਕਰਕੇ ਨਹੀਂ ਮੈਂ ਤੈਅ ਲਾਈ ਇਹਨਾਂ ਦੀ। ਐਨੇ ਕੱਪੜੇ ਨੇਗੇ, ਦੇਖ ਲਓ, ਮੈਂ ਜਿਨ੍ਹਾਂ ਦੀ ਤੈਅ ਲਾਤੀ। ਬਸ ਇਹ ਹੁਣ ਮੈਂ ਅੰਦਰ ਮਤਲਬ ਅਲਮਾਰੀ ਵਗੈਰਾ ਦੇ ਵਿੱਚ ਸਾਂਭ ਦੂੰਗੀ। ਇਹਨਾਂ ਨੂੰ ਅਲਮਾਰੀਆਂ 'ਚ ਰੱਖ ਕੇ ਫੇਰ ਕਿਤੇ ਜਾ ਕੇ ਵਿਹਲੀ ਹੋਊਂਗੀ। ਹੁਣ ਮੈਂ ਪੀਨੀ ਹੈਗੀ ਚਾਹ, ਇੱਧਰੋਂ ਪਵਿੱਤਰ ਵੀ ਉੱਠ ਗਈ। ਚਲੋ ਜੀ, ਮੈਂ ਵੀਡੀਓ ਦੇ ਇੱਥੇ ਐਂਡ ਕਰਦੀ ਹਾਂ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। I hope ਤੁਹਾਨੂੰ ਅੱਜ ਦਾ ਇਹ ਬਲੌਗ ਪਸੰਦ ਆਇਆ ਹੋਊਗਾ। ਆਪਾਂ ਮਿਲਾਂਗੇ ਕੱਲ੍ਹ ਨੂੰ। Bye bye.